ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖੋਸਾ ਸਾਹਿਬ, ਪ੍ਰੀਤ ਸੈਣੀ ਦਾ ਸੰਸਕਾਰ ਬਾਰੇ ਗੱਲਬਾਤ ਕਰਨੀ ਹੈ, ਕਿਉਂਕਿ ਉੱਘੇ ਪੱਤਰਕਾਰ ਜਿਹੜੇ ਪਿਛਲੇ ਦਿਨੀ ਉਹਨਾਂ ਦੀ ਮੌਤ ਹੋ ਗਈ ਸੀਗੀ, ਤੇ ਦੂਸਰਾ ਕੁਝ ਗੱਲਾਂ ਰਾਜ ਬਣੀਆਂ ਹੋਈਆਂ ਨੇ, ਉਹਨਾਂ ਦੀ ਮੌਤ ਕਿਵੇਂ ਹੋਈ ਹੈ, ਪਰਿਵਾਰ ਬਾਰੇ, ਪਰਿਵਾਰ ਵੀ ਚੁੱਪ ਆ, ਤੁਸੀਂ ਵੀ ਚੁੱਪ ਹੋ, ਤੇ ਪਿਛਲੇ ਦਿਨੀ ਉਹਨਾਂ ਤੇ ਕਾਫੀ ਵੱਡੀ ਪ੍ਰੋਬਲਮ ਆਈ ਸੀਗੀ, ਤੇ ਉਹ ਸਾਰੀ ਸੰਗਤ ਪੁੱਛਣਾ ਚਾਹੁੰਦੀ ਹੈ ਵੀ ਕੀ ਬਣਿਆ, ਕਿਵੇਂ ਹੋਊਗਾ ਸੰਸਕਾਰ, ਤੇ ਉਹਨਾਂ ਦੀ ਰਿਪੋਰਟ ਕੀ ਆਈ ਹੈ, ਕਿਉਂਕਿ ਹੁਣ ਤੱਕ ਉਹਨਾਂ ਦਾ ਹਾਲੇ ਤੱਕ ਪੋਸਟਮਾਰਟਮ ਨਹੀਂ ਸੀ ਹੋਇਆ, ਪਰਿਵਾਰ ਬਾਹਰ ਸੀਗਾ, ਕੀ ਚੱਕਰ ਹੈ ਸਾਰਾ ਕੁਝ?
ਜੀ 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 ਜੀ। ਦੇਖੋ ਜੀ, ਜਿਹੜੀ ਉਹਨਾਂ ਦੀ ਬੇਵਕਤੀ ਮੌਤ ਆ, ਉਹਨੇ ਜਿੱਥੇ ਦੂਜੀਆਂ ਸੰਗਤਾਂ ਨੂੰ ਝੰਜੋੜਿਆ, ਉੱਥੇ ਸਾਨੂੰ ਵੀ ਧੁਰ ਅੰਦਰੋਂ ਝੰਜੋੜਿਆ।
ਜੀ ਜੀ ਜੀ।
ਮਤਲਬ ਇਹ ਕਹਿ ਲਓ ਵੇਲਾ ਨਹੀਂ ਸੀ ਹੈਗਾ।
ਜੀ ਵੀਰ ਜੀ,
ਜੇ ਅਸੀਂ ਦੁਨਿਆਵੀ ਤੌਰ ਤੇ ਗੱਲ ਕਰਦੇ ਹਾਂ ਤੇ ਨਾ ਪੂਰਾ ਹੋਣ ਵਾਲਾ ਘਾਟਾ ਹੈਗਾ ਤੇ ਬੇਵਕਤੀ ਹੈਗੀ ਆ ਸਾਰੀ ਗੱਲ, ਇਹ ਵਕਤ ਨਹੀਂ ਹੈਗਾ ਸੀਗਾ।
ਘਾਟਾ ਵਾ, ਬਿਲਕੁਲ ਜੀ।
ਪਰੰਤੂ ਜਿਹੜੀ ਤੁਹਾਡੀ ਅਗਲੀ ਗੱਲ ਹੈਗੀ ਕਿ ਕਿਵੇਂ ਹੋਈ,
ਜੀ
ਇਹਦੇ ਵਾਸਤੇ ਦੇਖੋ ਸਾਨੂੰ ਹੁਣ ਸਾਡੇ ਕੋਲ ਹੋਰ ਕੋਈ ਸੋਰਸ ਨਹੀਂ ਹੈਗਾ, ਕਿਉਂਕਿ ਆਪਾਂ ਉਹਨਾਂ ਦੇ ਘਰ 'ਚ ਕੈਮਰੇ ਲੱਗੇ ਹੋਏ ਆ, ਉਹਨਾਂ ਨੂੰ ਵੀ ਚੈੱਕ ਕਰ ਰਹੇ ਆ, ਆਪਾਂ ਵੀ ਕਰ ਰਹੇ ਆ, ਪੁਲਿਸ ਵੀ ਕਰ ਰਹੀ ਆ, ਉਹ ਵੀ ਸਾਰਾ ਕੁਝ ਜਿਹੜਾ ਹੈਗਾ ਉਹ ਆਪਾਂ ਮੀਡੀਆ ਵਿੱਚ ਨਹੀਂ ਜਨਤਕ ਕਰ ਸਕਦੇ, ਸੌਰੀ, ਮੈਂ ਉਹ ਮਜਬੂਰੀ ਆ।
ਬਿਲਕੁਲ ਜੀ, ਬਿਲਕੁਲ
ਕੁਝ ਕਲੂ ਆਏ ਆ।
ਜੀ।
Then ਜਿਹੜੀ ਅਗਲੀ ਗੱਲ ਹੈਗੀ ਆ, ਹੁਣ ਇਹਨੂੰ ਕੁਦਰਤੀ ਮੌਤ ਮੰਨਣ ਨੂੰ ਦਿਲ ਨਹੀਂ ਕਰਦਾ,
ਜੀ।
ਇਹ ਗੱਲ ਟਿਕਦੀ ਨਹੀਂ ਜਦੋਂ ਆਪਾਂ ਉਸ ਬੰਨੇ ਜਾਂਦੇ ਹਾਂ। ਹੁਣ ਫਿਰ ਕਿਵੇਂ ਹੋਵੇ, ਫਿਰ ਆਉਣੀ ਆ ਮੈਡੀਕਲ ਰਿਪੋਰਟ,
ਬਿਲਕੁਲ, ਹਾਂਜੀ ਵੀਰ ਜੀ।
ਉਹਦੇ ਲਈ ਪੋਸਟਮਾਰਟਮ ਹੋਣਾ ਜ਼ਰੂਰੀ ਸੀ।
ਜੀ
ਚਲੋ ਉਹ ਕੱਲ੍ਹ ਪੋਸਟਮਾਰਟਮ ਹੋ ਗਿਆ ਸੀਗਾ।
ਜੀ ਵੀਰ ਜੀ।
ਸਾਡੇ ਦਿਮਾਗ 'ਚ ਹੈਗਾ ਸੀਗਾ ਕਿ ਪ੍ਰਾਇਮਰੀ ਰਿਪੋਰਟ ਵਿੱਚ ਹੀ ਸਾਨੂੰ cause of death of cause ਪਤਾ ਲੱਗ ਜਾਏਗਾ, ਪਰੰਤੂ ਅਜਿਹਾ ਨਹੀਂ ਹੋਇਆ।
ਜੀ।
ਉਹਨਾਂ ਨੇ, ਕਿਉਂਕਿ ਇਹਨਾਂ ਦਾ ਜਿਹੜਾ ਪ੍ਰੀਤ ਸਿੰਘ ਸੈਣੀ ਦਾ ਹੈਗਾ ਪੋਸਟਮਾਰਟਮ, ਉਹ ਡਾਕਟਰਾਂ ਦਾ ਬੋਰਡ ਬਣ ਕੇ ਹੋਇਆ ਆ
ਜੀ,
ਤੇ ਵੀਡੀਓਗ੍ਰਾਫੀ ਨਾਲ ਹੋਇਆ ਆ। ਹੁਣ ਜਿਹੜੀ ਫਾਈਨਲ ਅੱਜ ਉਹਨਾਂ ਨੇ ਉਹ ਰਿਪੋਰਟ ਵਿੱਚ ਇੰਨਾ ਕਿ ਕਿਹੜੇ ਕਿਹੜੇ ਸੈਂਪਲ ਲਏ, ਕਿਵੇਂ ਲਏ, ਕਿੱਥੋਂ ਕਿੱਥੋਂ ਲਏ, ਕੀ ਕੀ ਉਹ ਸਾਰਾ ਉਹਦੇ ਵਿੱਚ ਦੱਸ ਦਿੱ
ਠੀਕ ਹੈ। ਕਿੰਨੇ ਡਾਕਟਰਾਂ ਦਾ ਪੈਨਲ ਬੈਠਾ ਸੀ ਜਦੋਂ ਰਿਪੋਰਟ ਹੋਈ ਹੈ? ਜਦੋਂ ਤਿੰਨ ਜੀ, ਹਾਂਜੀ ਹਾਂਜੀ,
ਤਿੰਨ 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 ਡਾਕਟਰ, ਤਿੰਨ ਡਾਕਟਰਾਂ ਦਾ। ਹੁਣ ਅਗਲੀ ਗੱਲ ਹੈਗੀ ਆ ਕਿ ਇਹਦਾ ਵਿਸਰਾ ਰਿਪੋਰਟ ਜਿਹੜੀ ਆਉਣ ਵਾਸਤੇ ਉਹਨਾਂ ਦੇ ਕਹਿਣ ਮੁਤਾਬਕ 10 ਤੋਂ 15 ਦਿਨ ਲੱਗ ਜਾਂਦੇ ਆ,
ਹਾਂ ਲੱਗ ਜਾਂਦੇ ਜੀ, ਬਿਲਕੁਲ
ਖਰੜ ਜਾਏਗੀ।
ਇਹ ਉਹਦੇ ਤੋਂ ਬਾਅਦ ਹੀ ਦੱਸਿਆ ਜਾ ਸਕਦਾ ਵਾ ਕਿ ਮੌਤ ਦਾ ਕਾਰਨ ਕੀ ਆ।
ਇਹ ਪਰੇਸ਼ਾਨ ਵੀ ਕਾਫੀ ਰਹੇ ਆ ਪਿਛਲੇ ਦਿਨੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਫੀ ਪਾਜ ਉਗਾੜੇ ਇਹਨਾਂ ਨੇ।
ਨਹੀਂ, ਉਹ ਗੱਲ ਜਿਹੜੀ ਆ ਨਾ, ਦੇਖੋ ਜਦੋਂ ਉਹਨਾਂ ਤੇ ਪਰਚਾ ਹੋਇਆ ਸੀਗਾ ਪ੍ਰੀਤ ਸਿੰਘ ਸੈਣੀ ਤੇ, ਜਦੋਂ ਪਰਚਾ ਹੋਇਆ ਸੀਗਾ ਤੇ ਸਭ ਤੋਂ ਵੱਧ ਉਹ ਇਨ ਟੱਚ ਮੇਰੇ ਨਾਲ ਰਿਹਾ ਆ,
ਜੀ ਬਿਲਕੁਲ, ਤੁਸੀਂ ਇਹਨਾਂ ਦੀ ਮੌਤ ਦੀ ਖਬਰ ਸਭ ਤੋਂ ਪਹਿਲਾਂ ਤੁਸੀਂ ਪੋਸਟ ਪਾਈ ਹੈ।
ਸਭ ਤੋਂ ਵੱਧ।
ਬਿਲਕੁਲ
ਉਹ ਫਿਰ ਜਿਹੜਾ ਬੰਦਾ ਜਿਹਦੇ ਨਾਲ ਪ੍ਰੇਮ ਹੋਊਗਾ, ਸਨੇਹ ਹੋਊਗਾ, ਉਹ ਉਹਦੀ ਤੜਫ ਉਹਦੇ ਵਾਸਤੇ ਹੁੰਦੀ ਆ ਨਾ।
ਜੀ ਵੀਰ ਜੀ, ਬਿਲਕੁਲ।
ਤੇ ਉਹਨੂੰ ਜਿਹੜੀ ਨਾ ਅਫਵਾਹਾਂ ਫੈਲਾਈਆਂ ਜਾ ਰਹੀਆਂ ਜੀ, ਉਹ ਕੇਸਾਂ ਤੋਂ ਸੀ ਜੀ, ਉਹ ਚਿੰਤਤ ਸੀ ਜੀ, ਡੈਫਾਮੇਸ਼ਨ ਹੋ ਗਈ ਸੀ।
ਹੂੰ
What is this? Ki defamation ਆ?
ਜੀ
ਕ੍ਰਿਮੀਨਲ ਕੇਸ ਤੋਂ ਉੱਤੇ ਡੈਫਾਮੇਸ਼ਨ ਨਹੀਂ ਹੁੰਦੇ। ਡੈਫਾਮੇਸ਼ਨ ਦੇ ਕੇਸ ਤੇ 10-10 ਸਾਲ ਲੰਘ ਜਾਂਦੇ ਨੇ।
ਜੀ
ਬਹੁਤਿਆਂ ਦੇ ਤੇ ਹਜੇ ਸੰਮਣ ਹੀ ਨਹੀਂ ਸੀ ਰਿਸੀਵ ਕੀਤੇ।
ਜੀ
ਕਿਸੇ ਕੇਸ ਦੇ ਡੈਫਾਮੇਸ਼ਨ ਦੀ ਕਿਸੇ ਤਰੀਕ ਦੇ ਉੱਤੇ ਪੇਸ਼ ਵੀ ਨਹੀਂ ਸੀ ਹੋਇਆ। ਉਹਨੂੰ ਕਾਹਦੀ ਟੈਨਸ਼ਨ ਸੀ?
ਜੀ ਜੀ
ਜੇ ਟੈਨਸ਼ਨ ਹੁੰਦੀ ਤੇ ਰੂਪੋਸ਼ੀ ਦੇ ਦੌਰਾਨ 25 ਦਿਨ ਮਤਲਬ ਲਗਾਤਾਰ ਐਪੀਸੋਡ ਕਿਉਂ ਪਾਉਂਦਾ?
ਜੀ
ਜਿੱਦਣ ਤੋਂ ਬੇਲ ਹੋ ਗਈ ਆ, ਮਾਨਯੋਗ ਹਾਈ ਕੋਰਟ ਨੇ ਕਰ ਦਿੱਤੀ ਬੇਲ, ਉਦਣ ਤੋਂ ਲੈ ਕੇ ਕੱਲ੍ਹ ਬੀਤੇ 3 ਤਰੀਕ ਤੱਕ, 3 ਮਾਰਚ ਤੱਕ ਲਗਾਤਾਰ ਕੰਟੀਨਿਊ ਜਿੰਨਾ ਚਿਰ ਉਹਦੇ ਸਾਹ ਚੱਲਦੇ ਸੀ ਬੇਬਾਕੀ ਨਾਲ ਬੋਲਦਾ ਰਿਹਾ ਕਿ ਨਹੀਂ?
ਜੀ ਬਿਲਕੁਲ। ਲਾਸਟ ਵਾਲੀ ਇੰਟਰਵਿਊ ਸਰਦਾਰ ਹਮੀਰ ਸਿੰਘ ਜੀ ਨਿਹੰਗ ਸਿੰਘ ਨਾਲ ਹੈ ਉਹਨਾਂ ਦੀ।
ਹਾਂ, ਮਸਲਾ ਕੀ ਹੈਗਾ ਕਿ ਇਹ ਗੱਲ ਬੇਬੁਨਿਆਦੀਆਂ ਗੱਲਾਂ ਕਿ ਉਹਦੇ ਤੇ ਟੈਨਸ਼ਨ ਸੀ, ਉਹ ਸੀ, ਇਹ ਸੀ, ਉਹ ਸੀ। ਫਿਰ ਗੱਲ ਇੱਕ ਹੋਰ ਵੀ ਆਉਂਦੀ ਆ, ਮੀਡੀਆ 'ਚ ਆਈ ਸੀ ਕਿ ਉਹ ਬਿਮਾਰ ਸੀ।
ਜੀ
ਜੇ ਬਿਮਾਰ ਸੀ ਤੇ ਰਾਜਸਥਾਨ ਗਿਆ, 7 ਕਿਲੋਮੀਟਰ ਤੁਰਿਆ ਆ, ਜਿਹੜੇ ਨੌਜਵਾਨ ਨਾਲ ਗਏ ਉਹਨਾਂ ਨੇ ਸਾਰੀ ਗੱਲ ਦੱਸੀ ਹੈਗੀ ਆ ਉੱਥੇ ਵੀ, ਹਨਾ।
ਹਾਂ ਜੀ
ਤੇ ਜਿਹੜਾ ਬੰਦਾ ਬਿਮਾਰ ਉਹ 7 ਕਿਲੋਮੀਟਰ ਨਹੀਂ ਤੁਰਦਾ।
ਬਿਲਕੁਲ ਜੀ।
ਸੋ ਇਸ ਕਰਕੇ ਇਹ ਸਾਰੀਆਂ ਗੱਲਾਂ। ਹੁਣ ਅਗਲੀ ਗੱਲ ਆਉਂਦੀ, ਕੋਈ ਕਹਿੰਦਾ ਜੀ ਜ਼ਹਿਰ ਖਾ ਲਈ ਆ ਜੀ, ਕੋਈ ਕੁਝ ਕੋਈ ਕੁਝ। ਇਹ ਬਿਲਕੁਲ ਬੇਫਜ਼ੂਲ, ਬੁਨਿਆਦ ਹੈਗਾ ਸਾਰਾ ਕੁਝ। ਕੁਝ ਇੱਦਾਂ ਦਾ ਆਪਾਂ ਨੂੰ ਸਾਨੂੰ ਉਹ ਕਹਿੰਦੇ ਦੁਸ਼ਮਣ ਮਰੇ ਤਾਂ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ। ਇਹ ਜਿਹੜੀ ਸਾਰੀ ਸਕ੍ਰਿਪਟ ਆ ਉਹ ਦੁਸ਼ਮਣ ਜਮਾਤ ਵੱਲੋਂ ਲਿਖੀ ਜਾ ਰਹੀ ਆ, ਕਿਉਂਕਿ ਦੁਸ਼ਮਣ ਜਮਾਤ ਦੇ ਚਿੱਠੇ ਜਿੰਨੀ ਬੇਬਾਕੀ ਦੇ ਨਾਲ ਉਸ ਨੌਜਵਾਨ ਨੇ ਖੋਲ੍ਹੇ, ਜੋ ਦੁਸ਼ਮਣ ਦੇ ਉੱਤੇ ਸਵਾਲ ਕੀਤੇ, ਪੰਥਕ ਸਫਾ ਦੇ ਵਿੱਚ ਜਿਹੜੇ ਆਪਣੇ ਆਪ ਨੂੰ ਸੋ ਐਂਡ ਸੋ ਸਮਝਦੇ ਆ, ਜੋ ਉਸ ਪ੍ਰੀਤ ਸਿੰਘ ਨੇ ਸਵਾਲ ਖੜ੍ਹੇ ਕੀਤੇ ਉਹਨਾਂ ਦਾ ਅੱਜ ਤੱਕ ਕਿਸੇ ਕੋਲ ਜਵਾਬ ਨਹੀਂ ਹੈ ਤੇ ਸ਼ਾਇਦ ਭਵਿੱਖ ਵਿੱਚ ਕੋਈ ਜਵਾਬ ਦੇ ਵੀ ਨਾ ਸਕੇ।
ਜੀ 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 ਬਿਲਕੁਲ ਜੀ। ਜੀ ਜੀ ਵੀਰ ਜੀ।
ਇਸ ਕਰਕੇ ਉਹ ਮਨੋਂ ਘੜਤ ਕਹਾਣੀਆਂ ਨਹੀਂ ਸਾਨੂੰ ਕੱਢਣੀਆਂ ਚਾਹੀਦੀਆਂ। ਇਨਵੈਸਟੀਗੇਸ਼ਨ ਦੇ ਨਾਲ ਮੁੱਢ ਤੋਂ ਆ, ਪਹਿਲੇ ਦਿਨ ਤੋਂ ਆ। ਜਿਹੜਾ ਚੁੱਪ ਰਹਿਣ ਦੀ ਗੱਲ ਆ, ਚੁੱਪ ਇੱਦਾਂ ਹੁੰਦਾ ਨਾ ਜਦੋਂ ਆਪਾਂ ਹਰ ਗੱਲ ਹੀ ਮੀਡੀਆ 'ਤੇ ਰੱਖ ਦਿਆਂਗੇ ਤੇ ਫਿਰ ਇਨਵੈਸਟੀਗੇਸ਼ਨ ਕੀ ਰਹਿ ਗਈ?
ਜੀ ਜੀ ਜੀ
ਹੁਣ ਇਨਵੈਸਟੀਗੇਸ਼ਨ ਮੈਡੀਕਲ ਲਾਈਨ ਦੀ ਹੋਵੇ, ਉਹਦੇ ਵਿੱਚ ਵੀ ਪੂਰਾ ਲਾਵਾਂਗੇ ਤਾਣ।
ਤੇ ਜਿਹੜੀ ਆਪਣੀ ਪੁਲਿਸ ਇਨਵੈਸਟੀਗੇਸ਼ਨ ਉਹਦੇ ਵਿੱਚ ਵੀ ਤਾਂ ਪੂਰੀ ਕੋਸ਼ਿਸ਼ ਦੇ ਨਾਲ।
ਖੋਸਾ ਸਾਹਿਬ, ਜਿਹੜੀ ਡਾਕਟਰਾਂ ਦੀ ਜਦੋਂ ਮੈਡੀਕਲ ਰਿਪੋਰਟ ਬਣਦੀ ਹੈ ਪੋਸਟਮਾਰਟਮ ਦੀ, ਉਹ 'ਚ ਸਿੰਪਟਮ ਇੱਕ ਤਾਂ ਤਤਕਾਲ ਦੱਸ ਦਿੱਤੇ ਜਾਂਦੇ ਵੀ ਇਹਨਾਂ ਸਿੰਪਟਮਾਂ ਕਰਕੇ ਸ਼ਾਇਦ ਇਹਦੀ ਮੌਤ ਹੋਈ ਹੈ।
ਜੀ ਜੀ ਨਹੀਂ, ਸਿੰਪਟਮ ਉਹ ਤਾਂ ਆਉਂਦੇ ਆ ਜੇ ਗੋਲੀ ਲੱਗ ਜਾਏ ਜਾਂ ਸੱਟ ਲੱਗਣ ਨਾ, ਕੋਈ ਸੱਟ ਦੇ ਨਿਸ਼ਾਨ ਹੋਣ।
ਉਹ
ਇੱਥੇ ਨਾ ਕੋਈ ਫਾਇਰ ਇੰਜਰੀ ਹੈਗੀ ਆ, ਕਿਸੇ ਤਰ੍ਹਾਂ ਦੀ ਇੰਜਰੀ ਨਹੀਂ ਨਾ ਹੈਗੀ ਸਰੀਰ ਤੇ।
ਜੀ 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 ਜੀ
ਇਹ ਸਿਰਫ ਇਹ ਜਿਹੜੀ ਇਹੋ ਜਿਹੀ ਡੈਥ ਵਾ, ਉਹਦੇ ਵਿੱਚ ਸਾਰੇ ਦਾ ਸਾਰਾ ਮੈਡੀਕਲ ਰਿਪੋਰਟ ਲੈਬ ਦੇ ਉੱਤੋਂ ਆਉਣ ਤੋਂ ਹੀ ਪਤਾ ਲੱਗੇਗਾ ਕਿ ਕੀ ਪੁਆਇਜ਼ਨ ਵਰਗੀ ਕੋਈ ਚੀਜ਼ ਆ, ਜਾਂ ਹਾਰਟ ਸਲਿੰਗ ਹੋਇਆ ਆ, ਜਾਂ ਬ੍ਰੇਨ ਡੈਮੇਜ ਹੋਈ ਆ, ਬ੍ਰੇਨ ਹੈਮਰੇਜ ਹੋਇਆ ਆ, ਕੀ ਹੋਇਆ ਆ।
ਜੀ। ਇਹ ਹੁਣ ਸੈਣੀ ਸਾਹਿਬ ਦਾ ਕਦੋਂ ਸੰਸਕਾਰ ਕਦੋਂ ਦਾ ਰੱਖਿਆ ਵੀਰ ਜੀ?
ਜਾਂ ਕੋਈ ਸਵੇਰੇ 8 ਮਾਰਚ ਨੂੰ ਪਿੰਡ ਜਾਜਾ
ਜੀ
ਟਾਂਡਾ ਉੜਮੁੜ ਦੇ ਲਾਗੇ ਹੁਸ਼ਿਆਰਪੁਰ 'ਚ ਉਹਨਾਂ ਦਾ ਸੰਸਕਾਰ ਆ। 2 ਵਜੇ ਦੇ ਕਰੀਬ ਸੰਸਕਾਰ ਉਹਨਾਂ ਦਾ ਹੋਊਗਾ ਤੇ ਭੋਗ ਦੀ ਤਰੀਕ ਉੱਥੇ ਅਨਾਉਂਸ ਕਰ ਦਿੱਤੀ ਜਾਊਗੀ। ਤੇ ਬਾਕੀ ਦੂਜੀ ਗੱਲ ਹੈਗੀ ਆ ਕਿ ਸਾਨੂੰ ਅਫਵਾਹਾਂ ਤੋਂ ਬਚਣਾ ਚਾਹੀਦਾ, ਤੇ ਜਿਹੜੇ ਉਹ ਲੋਕ ਅੱਜ ਖੁਸ਼ ਹੋਣਗੇ ਜਾਂ ਖੁਸ਼ੀ ਮਨਾ ਰਹੇ ਹੋਣਗੇ ਵੀ ਹੁਣ ਕੋਈ ਬੋਲੇਗਾ ਨਹੀਂ, ਨਹੀਂ, ਅਜਿਹਾ ਨਹੀਂ ਹੁੰਦਾ।
ਜੀ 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 ਬਿਲਕੁਲ।
ਪਹਿਲੀ ਗੱਲ ਤੇ ਉਹਦਾ ਪਹਿਲਾ ਬੋਲਿਆ ਹੀ ਬਹੁਤ ਕਾਫੀ ਆ,
ਹੂੰ ਜੀ ਹੂੰ
ਉਹਦਾ ਹਜੇ ਤੱਕ ਜਵਾਬ ਨਹੀਂ। ਤੇ ਆਉਣ ਵਾਲੇ ਦਿਨਾਂ 'ਚ ਖਿਨਵੇਂ ਨੀਚ ਕੀਟ ਕੋ ਰਾਜ ਵਾਲੀ ਗੱਲ ਆ, ਪਤਾ ਨਹੀਂ ਕਿਹਦੇ ਉੱਤੇ ਮਹਾਰਾਜ ਨੇ ਕਿਰਪਾ ਕਰਕੇ ਤੇ ਫਿਰ ਉਹ ਸੱਚ ਬੁਲਵਾ ਲੈਣਾ ਆ। ਤੇ ਇਹ ਵੀ ਕੋਸ਼ਿਸ਼ ਹੈਗੀ ਆ ਜਿੰਨੀ ਟੀਮ ਕੰਮ ਕਰ ਰਹੀ ਆ ਕਿ ਇਹ ਉਸ ਆਵਾਜ਼ ਨੂੰ ਚਲੰਤ ਰੱਖਿਆ ਜਾਏ, ਚੱਲਦਾ ਰੱਖਿਆ ਜਾਏ, ਉਹਨੂੰ ਬੰਦ ਨਾ ਹੋਣ ਦਿੱਤਾ ਜਾਏ।
ਜੀ ਵੀਰ ਜੀ। ਹੂੰ। ਧੰਨਵਾਦ ਖੋਸਾ ਸਾਹਿਬ, ਕਿਉਂਕਿ ਜਾਣਕਾਰੀਆਂ ਬਹੁਤ ਜ਼ਰੂਰੀ ਸਨ। ਇੱਕ ਤਾਂ ਇਹਨਾਂ ਦੇ ਸੰਸਕਾਰ ਬਾਰੇ, ਦੂਜਾ ਮੌਤ ਦਾ ਕੀ ਕਾਰਨ ਬਣਿਆ, ਕਿਉਂਕਿ ਸੰਗਤਾਂ ਵਿੱਚ ਕਾਫੀ ਇਹ ਗੱਲ ਚਰਚਾ ਵੀ ਕਿਵੇਂ ਹੋ ਸਕਦੀ ਹੈ, ਇੱਕਦਮ ਘਰ ਵਿੱਚ ਉੱਦਣ ਹੀ ਘੁੰਮ ਕੇ ਆਏ ਆ ਤੇ ਉਸੇ ਦਿਨ ਹੀ ਹੋਸਪਿਟਲ ਜਾਣਾ ਪੈ ਗਿਆ।
ਹਾਂ ਆ ਮਤਲਬ ਚਲੋ ਇਹਨਾਂ ਗੱਲਾਂ ਲਈ ਹੁੰਦਾ ਹੈਗਾ, ਅਚੰਭੇ ਵਾਲੀਆਂ ਗੱਲਾਂ ਹੁੰਦੀਆਂ, ਪਰ ਕਿਸੇ ਵੀ ਜਿਹੜੀ ਇਹੋ ਜਿਹੀ ਪਹੇਲੀ ਆ ਉਹਨੂੰ ਬੁਝਾਰਤ ਨੂੰ ਸੁਲਝਾਉਣ ਵਾਸਤੇ ਫਿਰ ਸਾਨੂੰ ਇਨਵੈਸਟੀਗੇਸ਼ਨ ਦਾ ਸਹਾਰਾ ਲੈਣਾ ਪੈਂਦਾ ਆ।
ਜੀ
ਉਹ ਹੈਗਾ ਥਰੂ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਤੇ ਜਿਹੜਾ ਸਿਵਲ ਪ੍ਰਸ਼ਾਸਨ ਹੈਗਾ ਆ ਮੈਡੀਕਲ ਲਾਈਨ ਵਾਲਾ, ਉਹਦਾ ਸਹਾਰਾ ਲੈਣਾ ਪਊਗਾ ਆਪਾਂ ਨੂੰ। ਗੁਰੂ ਕਿਰਪਾ ਕਰੇ ਆਪਾਂ ਨੂੰ ਚੰਗਾ ਨਤੀਜਾ ਜਿਹੜਾ ਹੈਗਾ ਆਪਾਂ ਪਹੁੰਚਾਂਗੇ, ਓਨਾ ਚਿਰ ਆਪਾਂ ਨਹੀਂ ਟਿਕਾਂਗੇ। ਹਾਂ, ਜ਼ਰੂਰੀ ਆ ਕਿ ਵੀਡੀਓ ਨਾ ਪਾਈਏ, ਉਹ ਗੱਲ ਵੱਖਰੀ ਆ, ਸੋਸ਼ਲ ਮੀਡੀਆ ਤੇ ਨਾ ਕੁਛ ਕਰੀਏ ਉਹ ਵੱਖਰੀ ਆ।
ਜੀ
ਮੈਂ ਅੱਜ ਵੀ ਉਹਨਾਂ ਦੇ ਘਰੋਂ ਬੋਲ ਰਿਹਾ ਹੈਗਾ।
ਜੀ
ਉਹਨਾਂ ਦੀ ਡੈੱਡ ਬੋਡੀ ਹੁਣ ਸੰਗਤ ਦੇ ਦਰਸ਼ਨਾਂ ਲਈ ਘਰ ਲਿਆਂਦੀ ਹੋਈ ਆ।
ਜੀ ਮੈਂ ਜੀ
ਸਵੇਰੇ ਇੱਥੋਂ ਉਹਨਾਂ ਦੇ ਜਿਹੜਾ ਜਨਮ ਮਤਲਬ ਜਿਹੜੀ ਇਹ ਉਹਨਾਂ ਦੀ ਕਰਮ ਭੂਮੀ ਆ ਤੇ ਜਨਮ ਭੂਮੀ ਵੱਲ ਨੂੰ ਉਹ ਮਤਲਬ ਸਵੇਰੇ ਆਪਾਂ ਰਵਾਨਾ ਹੋਣਾ ਆ ਤੇ ਸਾਰਿਆਂ ਨੂੰ।
ਇੱਕ ਗੱਲ ਖੋਸਾ ਸਾਹਿਬ, ਘਰ ਦੇ ਹਾਲਾਤ ਕਿਹੋ ਜਿਹੇ ਨੇ?
ਜੀ
ਕਿਉਂਕਿ ਇੱਕ ਛੋਟੀ ਬੇਟੀ ਹੈ ਪ੍ਰੀਤ ਸੈਣੀ ਦੀ ਤੇ ਘਰ ਵਾਲੀ ਵੀ ਕਹਿੰਦੇ ਵੀ ਸਰੀਰਕ ਹਾਲਾਤ ਉਹਦੇ ਠੀਕ ਨਹੀਂ ਹੈਗੇ।
ਹਾਂਜੀ, ਉਹ ਹਾਂ, ਉਹਨਾਂ ਦੇ ਚੂਲੇ ਵਿੱਚ ਫ੍ਰੈਕਚਰ ਹੈਗੀ ਆ, ਉਹ ਉਹਨਾਂ ਦੇ ਮਤਲਬ ਬੋਡੀ ਦੇ ਵਿੱਚ ਕੋਈ ਇੱਦਾਂ ਦੀ ਪ੍ਰੋਬਲਮ ਹੈਗੀ ਆ ਕਿ ਉਹਨਾਂ ਦੀਆਂ ਹੱਡੀਆਂ ਮਤਲਬ ਜਿੱਦਾਂ ਕਹਿੰਦੇ ਤੁਰੇ ਜਾਂਦੇ ਦੀ ਹੱਡੀ ਟੁੱਟ ਜਾਂਦੀ, ਇੱਦਾਂ ਦਾ ਹਿਸਾਬ ਕਿਤਾਬ ਹੈਗਾ, ਪ੍ਰੋਬਲਮ ਹੈਗੀ, ਛੋਟੀ ਬੇਟੀ ਆ ਤੇ ਬਾਕੀ ਉਹਨਾਂ ਦਾ ਪਰਿਵਾਰ ਵੈਲ ਸੈਟਲਡ ਆ, ਉਹ ਸਾਰਾ ਕਰ ਰਹੇ ਆ, ਇੱਦਾਂ ਦੀ ਨਹੀਂ ਕੋਈ ਗੱਲ।
ਜੀ। ਨਹੀਂ, ਬੇਟੀ ਜਿਹੜੀ ਛੋਟੀ ਤੰਦਰੁਸਤ ਹੈ, ਘਰ ਵਾਲੀ ਨੂੰ ਪ੍ਰੋਬਲਮ ਹੈ ਨਾ?
ਹਾਂਜੀ ਹਾਂਜੀ, ਬੇਟੀ ਤੰਦਰੁਸਤ ਆ, ਘਰ ਵਾਲੀ ਨੂੰ ਪ੍ਰੋਬਲਮ ਆ।
ਜੀ ਜੀ
ਬਾਕੀ ਪਰਮਾਤਮਾ ਕਿਰਪਾ ਕਰੇ, ਆਪਾਂ ਜਿੰਨੀ ਜੋਗੇ ਹੈਗੇ ਆ, ਸਾਰੇ ਵੀਰ ਹੈਗੇ ਆ, ਕਰ ਰਹੇ ਆ।
ਜੀ।
ਤੇ ਬਾਕੀ
ਧੰਨਵਾਦ ਵੀਰ ਜੀ, ਬਹੁਤ ਧੰਨਵਾਦ, ਤੁਸੀਂ ਗੱਲਬਾਤ ਕਰ ਰਹੀ ਸਾਡੇ ਨਾਲ, ਕਿਉਂਕਿ ਤੁਹਾਡੀ ਜਾਣਕਾਰੀ ਦਿੱਤੀ ਦੇਸ਼ਾਂ ਵਿਦੇਸ਼ਾਂ ਤੱਕ ਵੀ।
ਤੁਹਾਡਾ ਵੀ ਧੰਨਵਾਦ ਜੀ। ਮੇਰੀ ਬੇਨਤੀ ਤੁਹਾਡੇ ਮਾਧਿਅਮ ਰਾਹੀਂ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਉਹ ਸੱਚ ਦੀ ਆਵਾਜ਼ ਸੀਗਾ, ਪੰਜਾਬ ਦਾ ਪੁੱਤ ਸੀਗਾ, ਪੰਥ ਦਾ ਦਰਦ ਰੱਖਣ ਵਾਲਾ ਵੀਰ ਸੀਗਾ, ਉਹਦੇ ਅੰਤਮ ਵਿਦਾਇਗੀ ਦੇਣ ਵਾਸਤੇ ਕੱਲ੍ਹ ਨੂੰ ਪਿੰਡ ਜਾਜਾ ਜ਼ਰੂਰ।
ਜੀ ਜੀ।